ਹੈਲੋ।
ਹਾਂਜੀ ਬਾਬਾ ਜੀ, ਲੰਮਾ ਸੰਘਰਸ਼ ਤੋਂ ਬਾਅਦ ਅੱਜ ਜਿੱਤ ਹੋਈ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਛਲੇ ਲਗਾਤਾਰ ਤੇਰਾਂ ਸਾਲਾਂ ਤੋਂ ਇਹ ਜਿਹੜੀਆਂ ਕੇਸਵਾਰ ਸੀਗੇ ਜਿਹੜੇ, ਉਹਨਾਂ ਬਹੁਤ ਜ਼ਿਆਦਾ ਧਮਕਾਇਆ, ਡਰਾਇਆ, ਖੌਫ ਜਾਣੀ ਕਿ ਆਪਣੀ ਵੱਲੋਂ ਦਿਖਾਇਆ ਆ, ਪਰ ਜਿੱਥੇ ਸਮਾਜ ਦੀ ਏਕਤਾ ਅਖੰਡਤਾ ਨੇ ਇਸ ਸਭ ਤੋਂ ਵੱਡਾ ਯਤਨ ਕੀਤਾ, ਕਿਉਂਕਿ ਸਮਾਜ ਵੱਲੋਂ ਹਮੇਸ਼ਾ ਸਾਨੂੰ ਕਿਹਾ ਗਿਆ ਤੁਸੀਂ ਲੜਨਾ ਹੈ, ਤੇ ਅੱਜ ਉਹ ਲੜਾਈ ਜਿਹੜੀ ਆ ਉਹ ਸਮਾਜ ਦੀ ਤਾਕਤ ਨਾਲ ਤੇ ਕੋਰਟ ਦੇ ਇਨਸਾਫ ਨਾਲ, ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੇ ਸੰਵਿਧਾਨ ਦੇ ਕਾਨੂੰਨ ਨਾਲ ਜਿਹੜਾ ਆ ਸਾਨੂੰ ਅੱਜ ਤੇਰਾਂ ਸਾਲ ਬਾਅਦ ਜਿਹੜਾ ਆ ਮਾਨਯੋਗ ਕੋਰਟ ਜ਼ਿਲ੍ਹਾ ਤਰਨਤਾਰਨ ਵੱਲੋਂ ਜਿਹੜਾ ਦੋਸ਼ੀ ਆ ਉਹਨਾਂ ਨੂੰ ਜਿਹੜਾ ਆ ਉਹ ਦੋਸ਼ੀ ਕਰਾਰ ਕਰ ਦਿੱਤਾ ਗਿਆ ਹੈ। ਸੋ ਇਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਹਾਂ ਕਿ ਵੇਖੋ, ਸ- ਭਾਵੇਂ ਦੋਸ਼ੀ ਸਿਆਸਤਦਾਨ ਸੀਗੇ, ਉਹ ਯਾਨੀ ਕਿ ਹਲਕਾ ਵਿਧਾਇਕ ਆ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਤੋਂ ਐਮ ਐਲ ਏ ਮਨਜਿੰਦਰ ਸਿੰਘ ਲਾਲਪੁਰਾ ਅਤੇ ਪੁਲਿਸ ਮੁਲਾਜ਼ਮ, ਜਿਨ੍ਹਾਂ ਵੱਲੋਂ ਭਾਵੇਂ ਸਾਨੂੰ ਡਰਾਇਆ ਗਿਆ ਸੀਗਾ, ਦਬਕੇ ਮਾਰੇ ਗਏ, ਭਾਵ ਕਿ ਆਪਣੀ ਵੱਲੋਂ ਇਸ ਕੇਸ ਤੋਂ ਪਿੱਛੇ ਹਟਣ ਲਈ ਕਿਹਾ ਗਿਆ, ਪਰ ਇੱਥੇ ਮੈਂ ਆਪਣੇ ਮਿਸੇ ਅਤੇ ਪੂਰੀ ਫੈਮਿਲੀ ਜਿਨ੍ਹਾਂ ਨੇ ਇਹ ਲੜਾਈ ਜਿਹੜੀ ਆ ਸਮਾਜ ਦੀ ਜਿੱਤ ਕਰਨ ਲਈ ਲੜੀ ਅਤੇ ਆਪਣੇ ਭਾਈਚਾਰੇ 'ਚ ਸਭ ਤੋਂ ਵੱਡੀ ਇਹ ਮਿਸਾਲ ਹੀ ਪੈਦਾ ਕਰਨਾ ਚਾਹੁੰਦੇ ਮੈਡਮ ਹਰਵਿੰਦਰ ਕੌਰ ਉਸਮਾ ਵੱਲੋਂ।
ਜੀ ਜੀ ਜੀ
ਆਉਣ ਵਾਲੇ ਸਮੇਂ 'ਚ ਜਿੱਥੇ ਵੀ ਕਿਤੇ ਸਾਡੇ ਪਰਿਵਾਰ ਨਾਲ ਧੱਕਾ ਹੁੰਦਾ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਤਕੜੇ ਹੋ ਕੇ ਤੁਸੀਂ ਲੜਾਈ ਲੜਨੀ ਆ, ਤਾਂ ਜੋ ਆਪਾਂ ਜਿੱਤ ਕੇ ਜਿਹੜਾ ਐਸਸੀ ਐਕਟ ਦੇ ਵਿੱਚ ਵੀ ਸਜ਼ਾ ਕਰਾਈਏ, ਕਿਉਂਕਿ ਅੱਜ ਸ਼ਡਿਊਲ ਕਾਸਟ ਐਕਟ ਦੇ ਵਿੱਚ ਜਿਹੜੀ ਆ ਉਹ ਤਰਨਤਾਰਨ ਅਦਾਲਤ ਨੇ ਜਿਹੜੀ ਆ ਉਹ ਦੋਸ਼ੀ ਕਰਾਰ ਕੀਤੇ ਆ ਮੁਜਰਮਾਂ।
ਬਾਬਾ ਜੀ, ਕੁੱਲ ਦੋਸ਼ੀ ਕਿੰਨੇ ਆ ਤੇ?
ਟੋਟਲ ਦੋਸ਼ੀ ਤੇਰਾਂ ਸੀਗੇ, ਜਿਹਦੇ ਵਿੱਚੋਂ ਇੱਕ ਦੀ ਡੈਥ ਹੋ ਗਈ ਆ।
ਜੀ ਜੀ।
ਬਾਰਾਂ ਦੋਸ਼ੀਆਂ ਨੂੰ ਜਿਹੜਾ ਆ ਉਹ ਦੋਸ਼ੀ ਕਰਾਰ ਕਰ ਦਿੱਤਾ ਗਿਆ, ਜਿਹਦੇ ਵਿੱਚੋਂ ਨੌਂ ਦੋਸ਼ੀਆਂ ਨੂੰ ਜਿਹੜਾ ਆ ਉਹ ਐਸਸੀ ਐਕਟ ਦੇ ਅਧੀਨ ਤੇ ਵੱਖ-ਵੱਖ ਧਾਰਾਵਾਂ ਦੇ ਅਧੀਨ ਸਜ਼ਾ ਹੋਈ ਹੈ। ਤਿੰਨ ਦੋਸ਼ੀ ਜਿਹੜੇ ਐਸਸੀ ਸੀਗੇ, ਉਹਨਾਂ ਨੂੰ ਜਿਹੜੀ ਆ ਤਿੰਨ ਸੌ ਤੇਈ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਅਤੇ ਹੋਰ ਧਾਰਾਵਾਂ ਅਧੀਨ ਜਿਹੜੀ ਆ ਉਹ ਸਜ਼ਾ ਹੋਈ।
ਮਾਨਯੋਗ ਅਦਾਲਤ ਦਾ ਧੰਨਵਾਦ ਕਰਨ ਚ ਕੀ ਕਹਿਣਾ?
ਮੈਂ ਤੇ ਇੱਥੇ ਆਪਣੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੇ ਕਾਨੂੰਨ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੀ ਬਦੌਲਤ ਗਰੀਬਾਂ, ਮਜ਼ਲੂਮਾਂ ਤੇ ਬੇਸਹਾਰੇ ਲੋਕਾਂ ਨੂੰ ਜਿਹੜਾ ਆ ਉਹ ਇਨਸਾਫ ਮਿਲਦਾ ਹੈ।
ਜੀ।
ਸੋ ਇਸ ਕਰਕੇ ਮੈਂ ਤੇ ਬਾਬਾ ਸਾਹਿਬ ਅਮਰ ਰਹੇ ਤੇ ਬਾਬਾ ਸਾਹਿਬ ਦੀ ਜੈ ਕਹੂੰਗਾ, ਜਿਨ੍ਹਾਂ ਦੀ ਬਦੌਲਤ ਜਿਹੜਾ ਆ ਸਾਡੇ ਵੀ ਗਰੀਬ ਪਰਿਵਾਰਾਂ ਨੂੰ ਜਿਹੜਾ ਆ ਮਾਨਯੋਗ ਕੋਰਟ ਵੱਲੋਂ ਜਿਹੜਾ ਇਨਸਾਫ।
ਹਾਂਜੀ ਮੈਡਮ ਜੀ, ਤੇਰਾਂ ਸਾਲ ਬਾਅਦ ਇਨਸਾਫ ਮਿਲਿਆ, ਕੀ ਕਹਿਣਾ ਚਾਹੁੰਦੇ?
ਮੈਨੂੰ ਬਹੁਤ ਖੁਸ਼ੀ ਆ ਕਿ ਮੈਨੂੰ ਤੇਰਾਂ ਸਾਲ ਬਾਅਦ ਇਨਸਾਫ ਮਿਲਿਆ ਔਰ ਮੈਂ ਆਪਣੇ ਅਮਿਤ ਧਵਨ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ ਤੇ ਇੰਨੀਆਂ ਕਠਿਨਾਈਆਂ ਸਹਿ ਕੇ ਸਿਰਫ ਆਪਣੇ ਪੇਸ਼ੇ ਨੂੰ ਜਿਹੜਾ ਉਹਨਾਂ ਨੇ ਅਹਿਮੀਅਤ ਦਿੱਤੀ ਔਰ ਮੈਨੂੰ ਅੱਜ ਇਨਸਾਫ ਲੈ ਕੇ ਦਿੱਤਾ, ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੇ।
ਜੀ। ਮਾਨਯੋਗ ਅਦਾਲਤ ਦੇ ਫੈਸਲੇ ਨੂੰ ਕਿਸ ਤਰ੍ਹਾਂ ਵੇਖਦੇ ਜੀ?
ਮੈਂ ਉਹਨਾਂ ਤੇ ਪੂਰਾ ਮੈਨੂੰ ਭਰੋਸਾ ਹੈ ਮਾਨਯੋਗ ਕੋਰਟ ਤੇ ਵੀ ਜੇ ਅੱਜ ਉਹਨਾਂ ਨੇ ਸਜ਼ਾ ਸੁਣਾਈ ਆ ਔਰ ਵੱਧ ਤੋਂ ਵੱਧ ਜਿਹੜਾ ਆ ਉਹ ਉਹਨਾਂ ਨੂੰ ਸਜ਼ਾ ਦੇ ਕੇ ਜਿਹੜਾ ਹੁਣ ਅੱਗੇ ਵੀ ਮੇਰਾ ਸਾਥ ਦੇਣਗੇ ਕਿ ਮੈਨੂੰ ਕਾਨੂੰਨ ਤੇ ਪੂਰਾ
ਜੀ ਜੀ ਹਾਂਜੀ ਸਰ, ਇੱਕ ਲੰਬੇ ਸਮੇਂ ਤੋਂ ਕੇਸ ਚੱਲ ਰਿਹਾ, ਉਹਦੀ ਅੱਜ ਅਦਾਲਤ ਦੇ ਵਿੱਚ ਸੁਣਵਾਈ ਹੋਈ, ਕੀ ਸਾਰਾ ਮੈਟਰ ਹੈ ਜੀ?
ਸਰ, ਚਾਰ ਤਿੰਨ ਦੋ ਹਜ਼ਾਰ ਤੇਰਾਂ ਨੂੰ ਇੱਕ ਪਰਚਾ ਹੋਇਆ ਸੀ।
ਜੀ।
ਦਵਿੰਦਰ ਕੁਮਾਰ, ਸਾਰ ਸਿੰਘ, ਹਰਵਿੰਦਰ ਸਿੰਘ ਉਰਫ ਸ਼ੋਸ਼ੀ, ਮਨਜਿੰਦਰ ਸਿੰਘ ਉਰਫ ਸਾਬਾ, ਕਵਲਦੀਪ ਸਿੰਘ ਉਰਫ ਅ, ਤੇ ਗਗਨਪ੍ਰੀਤ ਸਿੰਘ ਦੇ ਨਾਮ ਤੇ।
ਜੀ।
ਉਸ ਤੋਂ ਬਾਅਦ ਸਰ, ਪੰਜ ਜਿਹੜੇ ਦੋਸ਼ੀ ਫਿਰ ਤਿੰਨ ਸੌ ਉੱਨੀ ਦੀ ਐਪਲੀਕੇਸ਼ਨ ਥੱਲੇ ਆਏ ਸੀ।
ਜੀ।
ਠੀਕ ਹੈ ਜੀ। ਅੱਜ ਉਹ ਸਾਰੇ ਦੋਸ਼ੀ ਗਿਆਰਾਂ ਗਿਆਰਾਂ ਦੋਸ਼ੀ ਅ, ਸਾਰੇ ਦੋਸ਼ੀ ਕਰਾਰ ਕੀਤੇ ਗਏ ਪ੍ਰੇਮ ਕੁਮਾਰ ਜੱਜ ਸਾਹਿਬ, ਐਡੀਸ਼ਨਲ ਸੈਸ਼ਨ ਜੱਜ ਤਰਨਤਾਰਨ ਵੱਲੋਂ।
ਜੀ।
ਤੇ ਜਿਨ੍ਹਾਂ ਵਿੱਚੋਂ ਨੌ ਜਿਹੜੇ ਦੋਸ਼ੀ ਸੀ, ਜਿਹ 'ਚ ਦਵਿੰਦਰ ਕੁਮਾਰ, ਸਾਰਸ ਸਿੰਘ, ਹਰਵਿੰਦਰ ਸਿੰਘ ਉਰਫ ਸ਼ੋਸ਼ੀ, ਮਨਜਿੰਦਰ ਸਿੰਘ ਉਰਫ ਸਾਬਾ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ, ਇਹ ਤਿੰਨ ਕਲੌਸ ਇੱਕ clause ਦਸ ਐਂਡ ਸੈਕਸ਼ਨ ਚਾਰ Schedule Caste and Schedule Tribe Act ਦੇ ਵਿੱਚ, ਤਿੰਨ ਸੌ ਚੁਰੰਜਾ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈਪੀਸੀ ਦੇ ਵਿੱਚ ਦੋਸ਼ੀ ਕਰਾਰ ਦਿੱਤੇ ਗਏ ਆ। ਤੇ ਜਿਹੜੇ ਗੁਰਦੀਪ ਗੁਰਦੀਪ ਰਾਜ, ਨਰਿੰਦਰਜੀਤ ਸਿੰਘ ਏਐਸਆਈ ਤੇ ਗਗਨਦੀਪ ਸਿੰਘ, ਉਹ ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਪੰਜ ਸੌ ਛੇ ਆਈਪੀਸੀ ਦੇ ਵਿੱਚ ਦੋਸ਼ੀ ਕਰਾਰ ਦਿੱਤੇ ਗਏ।
ਸਰ, ਇਹਦੇ ਵਿੱਚ ਕੋਈ ਪੋਲੀਟਿਕਸ ਦਾ ਨਾਮ ਹੀ ਆ ਰਿਹਾ ਜੀ?
ਹਾਂਜੀ ਹਾਂਜੀ ਮਨਜਿੰਦਰ ਸਿੰਘ ਲਾਲਪੁਰਾ ਜੀ, ਉਹ ਖਡੂਰ ਸਾਹਿਬ ਦੇ ਐਮਐਲਏ ਆ ਮੌਜੂਦਾ, ਉਹ ਵੀ ਹੋਏ ਦੋਸ਼ੀ ਕਰਾਰ ਹੀ ਹੋਏ।
ਜੀ। ਜੀ ਜੀ ਕਿਸ ਜੱਜ ਕੋਲ ਚੱਲ ਰਿਹਾ ਜੀ ਕੇਸ?
ਹਾਂਜੀ।
ਕਿਸ ਜੱਜ ਕੋਲ ਕੇਸ ਚੱਲ ਰਿਹਾ ਜੀ?
ਪ੍ਰੇਮ ਕੁਮਾਰ ਜੱਜ ਸਾਹਿਬ, ਐਡੀਸ਼ਨਲ ਸੈਸ਼ਨ ਜੱਜ ਤਰਨਤਾਰਨ।
ਠੀਕ ਠੀਕ।